ਕੁਪਲੇ ਜਾਣਕਾਰੀ ਹੈ ਜੀ ਕਿ ਤੁੰਤ ਬਾਈਪਾਸ ਤੋਂ ਇੱਕ ਸੜੀ ਪੱਟੀ ਦੇ ਬਾਅਦ ਦੇ ਲਦੀ ਤੇ ਕੀ ਸਾਰਾ ਮਾਜਾ ਵਾਹੀ ਗੁਰਦੀ ਕਾਲਾਤਾ ਵਾਹੀ ਗੁਰਦੀ ਕੀ ਪਤੇ ਸਮਾਜ ਸੇਵਾ ਸੁਸਾਇਟੀ ਅਬਜੇਕਟਡ ਮੋਗਾ ਮੇਰੇ ਸਾਰੇ ਹੀ ਸੇਵਾਦਾਰ 24 ਘੰਟੇ ਸੇਵਾ ਨੂੰ ਸਮਰਪਤਾ ਅੱਜ ਕੋਟਪੂਰਾ ਬਾਈਪਾਸ ਜਿਹੜਾ ਕਿ 100 ਪੈਕਅਪ ਗੱਡੀ ਟਮਾਟਰਾਂ ਦੇ ਨਾਲ ਭਰੀ ਹੋਈ ਸੀ ਆਪਣਾ ਸੰਤੋਂਤ ਜਿਹੜਾ ਉਹਦਾ ਵਿਗੜਨੇ ਕਾਰਨ ਉਹ ਗੱਡੀ ਪਲਟ ਗਈ ਟਮਾਟਰਾਂ ਦੀ ਏਡੀ ਵੱਡੀ ਮਾਤਰਾ ਦੇ ਵਿੱਚ ਜਦੋਂ ਗੱਡੀ ਪਲਟੀ ਤੇ ਸਾਰਾ ਹੀ ਪੌਲ ਦੇ ਉੱਤੇ ਜਿਹੜੇ ਕਿ ਟਮਾਟਰ ਆ ਵੇਖਰ ਗਏ ਜਿਹੜੇ ਕਿ ਗੱਡੀਆਂ ਅਡੀਆਂ ਰਾਹ ਗਰੀ ਸੀ ਗੱਡੀਆਂ ਫਿਸਲਦੀਆਂ ਪਈਆਂ ਸੀਗੀਆਂ ਤੇ ਸਮਾਜ ਸੇਵਾ ਸਾਇਟੀ ਦੇ ਮੈਂਬਰਾਂ ਨੇ ਆ ਕੇ ਪਹਿਲਾਂ ਤਾਂ ਸਾਡੇ ਵੀਰ ਨੂੰ ਜਿਹੜੇ ਕਿ ਜਿਹਦਾ ਕਿ ਐਕਸੀਡੈਂਟ ਹੋਇਆ ਡਰਾਈਵਰ ਨੂੰ ਬਾਹਰ ਕੱਢ ਕੇ ਉਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਨਾਲ ਦੀ ਨਾਲ ਐਮਰਜੈਂਸੀ ਕਾਲ ਇੱਕ ਕਰਨ ਦੇ ਜਿੱਦ ਕਿ ਸਮਾਜ ਸੇਵਾ ਸਾਇਟੀ ਦੇ ਮੈਂਬਰ ਆ ਸਾਰੇ ਹੀ ਇਸ ਟੱਕਰਾ ਫਾਂ ਦੇ ਪਹੁੰਚੇ ਪਹਿਲਾਂ ਗੱਡੀ ਨੂੰ ਸਿੱਧਾ ਕੀਤਾ ਗਿਆ ਗੱਡੀ ਸਿੱਧਾ ਕਰਨ ਤੋਂ ਉਪਰੰਤ ਨਾਲ ਦੀ ਨਾਲ ਨਗਰ ਨਗਰ ਦੇ ਅਧਿਕਾਰੀ ਸਾਡੇ ਫਾਰਵਰਡ ਦੇ ਮੁਲਾਜ਼ਮ ਉਹ ਵੀ ਗੱਡੀ ਇੱਥੇ ਬੁਲਾਈ ਗਈ ਕਿਉਂਕਿ ਟਮਾਟਰ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਫੈਲ ਗਏ ਸੀਗੇ ਐਕਸੀਡੈਂਟ ਜ਼ਿਆਦਾ ਹੋਣ ਦੇ ਚਾਂਸ ਸੀਗੇ ਇਸ ਕਰਕੇ ਟਮਾਟਰਾਂ ਨੂੰ ਇੱਦਾਂ ਕੀ ਫਾਇਰ ਦੇ ਜਿਹੜੇ ਕਿ ਪਾਣੀ ਦੀ ਵਰਤਾਰ ਨਾਲ ਟਮਾਟਰਾਂ ਨੂੰ ਸਾਈਡ ਤੇ ਕੀਤਾ ਗਿਆ ਜਿਹੜੇ ਕੰਟੇਨਰ ਸੀਗੇ ਉਹਨਾਂ ਨੂੰ ਵੀ ਸਾਈਡ ਤੇ ਕੀਤਾ ਗਿਆ ਕਿ ਜਿਹੜਾ ਕਿ ਨੁਕਸਾਨ ਸਾਡੇ ਭਰਾ ਦਾ ਜ਼ਿਆਦਾ ਰੁੱਝ ਕੇ ਸਮਾਜ ਸੇਵਾ ਸੁਸਾਇਟੀ ਮੈਂਬਰ ਜਿੰਨੇ ਵੀ ਸਾਡੇ ਭਰਾਵਾਂ ਦੇ ਇੱਕ ਫਰੰਟ ਲਾਈਨ ਤੇ ਚੱਲਦੇ ਆ ਉਹਨਾਂ ਦਾ ਮੈਂ ਸੱਚੇ ਪਾਤਸ਼ਾਹ ਧੰਨ ਸ਼ਹਿਬ ਸ਼੍ਰੀ ਗੁਰੂ ਰੰਧ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ ਕਿ ਇੱਕ ਐਮਰਜੈਂਸੀ ਕਾਲ ਤੇ ਸਾਡੇ ਭਰਾ ਜਿਹੜੇ ਕਿ ਕੱਤਰ ਹੁੰਦੇ ਆ ਜਿਹੜਾ ਕਿ ਕੋਟੇ ਦੇ ਮੂਹਰੇ ਬਾਈਪਾਸ ਦੇ ਉੱਤੇ ਜਿਹੜੀ ਕਿ ਪੈਕਅਪ ਗੱਡੀ ਪਹਿਲਾਂ ਅਸੀਂ ਐਮਰਜੈਂਸੀ ਗੱਡੀ ਦੇ ਨਾਲ ਬੈਂਚ ਮਸ਼ੀਨ ਦੀ ਨਾਲ ਇਹਨੂੰ ਸਿੱਧਾ ਕੀਤਾ ਉਪਰੰਤ ਉਸਨੂੰ ਟੋਚਨ ਕਰਕੇ ਗੱਡੀ ਦੀ ਗੱਡੀ ਸਾਈਡ ਤੇ ਕੀਤੀ ਕਿ ਕੋਈ ਹੋਰ ਕੋਈ ਜਿਹੜੀ ਕਿ ਅਨਸੁਵਿỆਕਟਨਾ ਨਾ ਹੋ ਸਕੇ ਕਿਉਂਕਿ ਸਮਾਜ ਸੇਵਾ ਸਾਇਟੀ ਦੇ ਜਿਹੜੇ ਮੈਂਬਰ ਆ ਜਿੱਥੇ 24 ਘੰਟੇ ਸੇਵਾ ਨਿ ਸਮਰਪਤਾ ਕਦੇ ਤੁੰਦ ਨਹੀਂ ਵੇਖਦੇ ਤੇ ਮੀਂਹ ਨਹੀਂ ਵੇਖਦੇ ਕਦੇ ਨੇਰਾ ਨਹੀਂ ਵੇਖਦੇ ਧੰਨ ਸ਼ਾਹ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਕਿ ਜਿਹੜੇ ਸਾਡੇ ਭਰਾ ਇੱਕ ਝੋਟੇ ਕਮਾਲਾ ਦੀ ਤੋਰਾਂ ਪਰੋਇ ਹੋਇਆ ਤੇ ਕਿ ਜਿਹੜੇ ਅੱਜ ਕੋਟਕਪੂਰਾ ਬਾਈਪਾਸ ਦੇ ਜਿਹੜੇ ਉਪਰ ਅੱਜ ਸੇਵਾ ਨਿ ਸਮਰਪਤ ਆ ਦੇਖਣ